ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ।
ਬਲਜੀਤ ਜੀ, ਅੱਜ ਜਦੋਂ ਤੁਸੀਂ ਆਏ ਹੋ ਇਸ ਹਸਪੀਟਲ 'ਚ, ਕੀ ਮਾਮਲਾ ਹੋਇਆ?
ਮੇਰੀ ਬੇਟੀ ਦੇ ਨਾ ਆਪਰੇਸ਼ਨ ਅੱਖ ਦਾ ਹੋ ਗਿਆ ਸੀ, ਮਹੀਨੇ ਦੇ ਵਿੱਚ ਮੋਤੀ ਆ ਗਿਆ ਸੀ, ਸੋਲਾਂ ਸਾਲ ਦੀ ਆ ਉਹ। ਤੇ ਵੰਦੇ ਮਾਤਰਮ ਦਲ ਵੱਲੋਂ ਅ, ਸਾਡੀ ਬਹੁਤ ਹੈਲਪ ਹੋਈ ਹੈ ਤੇ ਜਿਹੜੇ ਡਾਕਟਰ ਹੈ, ਹਾਂਡਾ ਡਾਕਟਰ ਹੈ ਜਿਹੜੇ, ਤੇ ਉਹਨਾਂ ਨੇ ਬਹੁਤ ਜੈਨੂਅਲ ਰੇਟ ਤੇ ਇਹਨਾਂ ਨੇ ਵੀ ਸਾਰਿਆਂ ਦੀ ਮਦਦ ਦੇ ਨਾਲ ਜੈਨੂਅਲ ਰੇਟ ਤੇ ਇਹਨਾਂ ਨੇ ਆਪਰੇਸ਼ਨ ਕਰਾਇਆ ਸਾਡਾ। ਦਸ ਹਜ਼ਾਰ ਵੀਹ ਵੀਹ ਤੋਂ ਪੱਚੀ ਹਜ਼ਾਰ ਮੰਗਿਆ ਸੀ, ਪਰ ਇਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਇਹਨਾਂ ਦਾ ਬੇਟੀ ਦਾ ਇਲਾਜ ਦਸ ਹਜ਼ਾਰ 'ਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਰ ਦਿੱਤਾ।
ਵੀਹ ਤੋਂ ਪੱਚੀ ਹਜ਼ਾਰ।
ਮਤਲਬ ਵੰਦੇ ਮਾਤਰਮ ਦਲ ਵੱਲੋਂ ਇਹ ਪੈਸੇ ਇਕੱਠੇ ਕੀਤੇ ਗਏ?
ਹਾਂਜੀ ਹਾਂਜੀ।
ਕੀ ਕਹਿ- ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਧੰਨਵਾਦ।
ਵੀ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ ਬੇਟੀ ਦੀ, ਕਿਉਂਕਿ ਇਸ ਉਮਰ ਦੇ ਵਿੱਚ ਨਹੀਂ ਹੁੰਦਾ ਬੇਟੀ ਦਾ ਇਲਾਜ ਜੀ, ਤੇ ਬਹੁਤ ਹੈਲਪ ਕੀਤੀ ਹੈ ਵੰਦੇ ਮਾਤਰਮ ਦਲ ਵੱਲੋਂ ਵੀ ਤੇ ਡਾਕਟਰ ਸਾਹਿਬ ਵੱਲੋਂ ਵੀ। ਬਹੁਤ ਧੰਨਵਾਦ ਕਰਦੀ ਹਾਂ ਮੈਂ ਇਹਨਾਂ ਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ।
ਬਲਜੀਤ ਜੀ, ਅੱਜ ਜਦੋਂ ਤੁਸੀਂ ਆਏ ਹੋ ਇਸ ਹਸਪੀਟਲ 'ਚ, ਕੀ ਮਾਮਲਾ ਹੋਇਆ?
ਮੇਰੀ ਬੇਟੀ ਦੇ ਨਾ ਆਪਰੇਸ਼ਨ ਅੱਖ ਦਾ ਹੋ ਗਿਆ ਸੀ, ਮਹੀਨੇ ਦੇ ਵਿੱਚ ਮੋਤੀ ਆ ਗਿਆ ਸੀ, ਸੋਲਾਂ ਸਾਲ ਦੀ ਆ ਉਹ। ਤੇ ਵੰਦੇ ਮਾਤਰਮ ਦਲ ਵੱਲੋਂ ਅ, ਸਾਡੀ ਬਹੁਤ ਹੈਲਪ ਹੋਈ ਹੈ ਤੇ ਜਿਹੜੇ ਡਾਕਟਰ ਹੈ, ਹਾਂਡਾ ਡਾਕਟਰ ਹੈ ਜਿਹੜੇ, ਤੇ ਉਹਨਾਂ ਨੇ ਬਹੁਤ ਜੈਨੂਅਲ ਰੇਟ ਤੇ ਇਹਨਾਂ ਨੇ ਵੀ ਸਾਰਿਆਂ ਦੀ ਮਦਦ ਦੇ ਨਾਲ ਜੈਨੂਅਲ ਰੇਟ ਤੇ ਇਹਨਾਂ ਨੇ ਆਪਰੇਸ਼ਨ ਕਰਾਇਆ ਸਾਡਾ। ਦਸ ਹਜ਼ਾਰ ਵੀਹ ਵੀਹ ਤੋਂ ਪੱਚੀ ਹਜ਼ਾਰ ਮੰਗਿਆ ਸੀ, ਪਰ ਇਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਇਹਨਾਂ ਦਾ ਬੇਟੀ ਦਾ ਇਲਾਜ ਦਸ ਹਜ਼ਾਰ 'ਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਰ ਦਿੱਤਾ।
ਵੀਹ ਤੋਂ ਪੱਚੀ ਹਜ਼ਾਰ।
ਮਤਲਬ ਵੰਦੇ ਮਾਤਰਮ ਦਲ ਵੱਲੋਂ ਇਹ ਪੈਸੇ ਇਕੱਠੇ ਕੀਤੇ ਗਏ?
ਹਾਂਜੀ ਹਾਂਜੀ।
ਕੀ ਕਹਿ- ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਧੰਨਵਾਦ।
ਵੀ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ ਬੇਟੀ ਦੀ, ਕਿਉਂਕਿ ਇਸ ਉਮਰ ਦੇ ਵਿੱਚ ਨਹੀਂ ਹੁੰਦਾ ਬੇਟੀ ਦਾ ਇਲਾਜ ਜੀ, ਤੇ ਬਹੁਤ ਹੈਲਪ ਕੀਤੀ ਹੈ ਵੰਦੇ ਮਾਤਰਮ ਦਲ ਵੱਲੋਂ ਵੀ ਤੇ ਡਾਕਟਰ ਸਾਹਿਬ ਵੱਲੋਂ ਵੀ। ਬਹੁਤ ਧੰਨਵਾਦ ਕਰਦੀ ਹਾਂ ਮੈਂ ਇਹਨਾਂ ਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ।
ਬਲਜੀਤ ਜੀ, ਅੱਜ ਜਦੋਂ ਤੁਸੀਂ ਆਏ ਹੋ ਇਸ ਹਸਪੀਟਲ 'ਚ, ਕੀ ਮਾਮਲਾ ਹੋਇਆ?
ਮੇਰੀ ਬੇਟੀ ਦੇ ਨਾ ਆਪਰੇਸ਼ਨ ਅੱਖ ਦਾ ਹੋ ਗਿਆ ਸੀ, ਮਹੀਨੇ ਦੇ ਵਿੱਚ ਮੋਤੀ ਆ ਗਿਆ ਸੀ, ਸੋਲਾਂ ਸਾਲ ਦੀ ਆ ਉਹ। ਤੇ ਵੰਦੇ ਮਾਤਰਮ ਦਲ ਵੱਲੋਂ ਅ, ਸਾਡੀ ਬਹੁਤ ਹੈਲਪ ਹੋਈ ਹੈ ਤੇ ਜਿਹੜੇ ਡਾਕਟਰ ਹੈ, ਹਾਂਡਾ ਡਾਕਟਰ ਹੈ ਜਿਹੜੇ, ਤੇ ਉਹਨਾਂ ਨੇ ਬਹੁਤ ਜੈਨੂਅਲ ਰੇਟ ਤੇ ਇਹਨਾਂ ਨੇ ਵੀ ਸਾਰਿਆਂ ਦੀ ਮਦਦ ਦੇ ਨਾਲ ਜੈਨੂਅਲ ਰੇਟ ਤੇ ਇਹਨਾਂ ਨੇ ਆਪਰੇਸ਼ਨ ਕਰਾਇਆ ਸਾਡਾ। ਦਸ ਹਜ਼ਾਰ ਵੀਹ ਵੀਹ ਤੋਂ ਪੱਚੀ ਹਜ਼ਾਰ ਮੰਗਿਆ ਸੀ, ਪਰ ਇਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਇਹਨਾਂ ਦਾ ਬੇਟੀ ਦਾ ਇਲਾਜ ਦਸ ਹਜ਼ਾਰ 'ਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਰ ਦਿੱਤਾ।
ਵੀਹ ਤੋਂ ਪੱਚੀ ਹਜ਼ਾਰ।
ਮਤਲਬ ਵੰਦੇ ਮਾਤਰਮ ਦਲ ਵੱਲੋਂ ਇਹ ਪੈਸੇ ਇਕੱਠੇ ਕੀਤੇ ਗਏ?
ਹਾਂਜੀ ਹਾਂਜੀ।
ਕੀ ਕਹਿ- ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਧੰਨਵਾਦ।
ਵੀ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ ਬੇਟੀ ਦੀ, ਕਿਉਂਕਿ ਇਸ ਉਮਰ ਦੇ ਵਿੱਚ ਨਹੀਂ ਹੁੰਦਾ ਬੇਟੀ ਦਾ ਇਲਾਜ ਜੀ, ਤੇ ਬਹੁਤ ਹੈਲਪ ਕੀਤੀ ਹੈ ਵੰਦੇ ਮਾਤਰਮ ਦਲ ਵੱਲੋਂ ਵੀ ਤੇ ਡਾਕਟਰ ਸਾਹਿਬ ਵੱਲੋਂ ਵੀ। ਬਹੁਤ ਧੰਨਵਾਦ ਕਰਦੀ ਹਾਂ ਮੈਂ ਇਹਨਾਂ ਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ।
ਬਲਜੀਤ ਜੀ, ਅੱਜ ਜਦੋਂ ਤੁਸੀਂ ਆਏ ਹੋ ਇਸ ਹਸਪੀਟਲ 'ਚ, ਕੀ ਮਾਮਲਾ ਹੋਇਆ?
ਮੇਰੀ ਬੇਟੀ ਦੇ ਨਾ ਆਪਰੇਸ਼ਨ ਅੱਖ ਦਾ ਹੋ ਗਿਆ ਸੀ, ਮਹੀਨੇ ਦੇ ਵਿੱਚ ਮੋਤੀ ਆ ਗਿਆ ਸੀ, ਸੋਲਾਂ ਸਾਲ ਦੀ ਆ ਉਹ। ਤੇ ਵੰਦੇ ਮਾਤਰਮ ਦਲ ਵੱਲੋਂ ਅ, ਸਾਡੀ ਬਹੁਤ ਹੈਲਪ ਹੋਈ ਹੈ ਤੇ ਜਿਹੜੇ ਡਾਕਟਰ ਹੈ, ਹਾਂਡਾ ਡਾਕਟਰ ਹੈ ਜਿਹੜੇ, ਤੇ ਉਹਨਾਂ ਨੇ ਬਹੁਤ ਜੈਨੂਅਲ ਰੇਟ ਤੇ ਇਹਨਾਂ ਨੇ ਵੀ ਸਾਰਿਆਂ ਦੀ ਮਦਦ ਦੇ ਨਾਲ ਜੈਨੂਅਲ ਰੇਟ ਤੇ ਇਹਨਾਂ ਨੇ ਆਪਰੇਸ਼ਨ ਕਰਾਇਆ ਸਾਡਾ। ਦਸ ਹਜ਼ਾਰ ਵੀਹ ਵੀਹ ਤੋਂ ਪੱਚੀ ਹਜ਼ਾਰ ਮੰਗਿਆ ਸੀ, ਪਰ ਇਹਨਾਂ ਦੇ ਸਹਿਯੋਗ ਦੇ ਨਾਲ ਸਾਡਾ ਇਹਨਾਂ ਦਾ ਬੇਟੀ ਦਾ ਇਲਾਜ ਦਸ ਹਜ਼ਾਰ 'ਚ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਕਰ ਦਿੱਤਾ।
ਵੀਹ ਤੋਂ ਪੱਚੀ ਹਜ਼ਾਰ।
ਮਤਲਬ ਵੰਦੇ ਮਾਤਰਮ ਦਲ ਵੱਲੋਂ ਇਹ ਪੈਸੇ ਇਕੱਠੇ ਕੀਤੇ ਗਏ?
ਹਾਂਜੀ ਹਾਂਜੀ।
ਕੀ ਕਹਿ- ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬਹੁਤ ਧੰਨਵਾਦ।
ਵੀ ਇਹਨਾਂ ਨੇ ਸਾਡੀ ਬਹੁਤ ਹੈਲਪ ਕੀਤੀ ਆ ਬੇਟੀ ਦੀ, ਕਿਉਂਕਿ ਇਸ ਉਮਰ ਦੇ ਵਿੱਚ ਨਹੀਂ ਹੁੰਦਾ ਬੇਟੀ ਦਾ ਇਲਾਜ ਜੀ, ਤੇ ਬਹੁਤ ਹੈਲਪ ਕੀਤੀ ਹੈ ਵੰਦੇ ਮਾਤਰਮ ਦਲ ਵੱਲੋਂ ਵੀ ਤੇ ਡਾਕਟਰ ਸਾਹਿਬ ਵੱਲੋਂ ਵੀ। ਬਹੁਤ ਧੰਨਵਾਦ ਕਰਦੀ ਹਾਂ ਮੈਂ ਇਹਨਾਂ ਦਾ।